ਕਹਿੰਦੇ ਆ ਕਹਿੰਦੇ ਆ ਬੱਚਾ ਰੇਤ ਵਿੱਚੋਂ, ਜੱਟ ਖੇਤ ਵਿੱਚੋਂ ਅਤੇ ਅਮਲੀ ਸੁਸਤੀ ਵਿੱਚੋਂ, ਜਨਾਨੀ ਪੇਕੇ ਵਿੱਚੋਂ ਅਤੇ ਸ਼ਰਾਬੀ ਠੇਕੇ ਵਿੱਚੋਂ, ਨੇਤਾ ਕੁਰਸੀ ਤੋਂ ਅਤੇ ਵਿਹਲਾ ਫੇਸਬੁੱਕ ਤੋਂ ਕੱਢਣਾ ਬਹੁਤ ਔਖਾ ਏ। ਜੇ ਤੁਸੀਂ ਅੰਦਰੋਂ ਟੁੱਟੇ ਹੋਏ ਹੋ ਨਾ, ਕਿਸੇ ਨੂੰ ਨਾ ਦੱਸੋ, ਕਿਸੇ ਨੂੰ ਨਾ ਦੱਸੋ, ਕਿਉਂਕਿ ਟੁੱਟੇ ਹੋਏ ਘਰਾਂ ਦੀਆਂ ਲੋਕ ਇੱਟਾਂ ਤੱਕ ਲੈ ਜਾਂਦੇ ਨੇ। ਟੁੱਟੇ ਹੋਏ ਘਰਾਂ ਦੀਆਂ ਲੋਕ ਇੱਟਾਂ ਤੱਕ ਲੈ ਜਾਂਦੇ ਨੇ। ਇਸੇ ਕਰਕੇ ਕਦੇ ਨਾ ਦੱਸੋ ਕਿ ਸਾਨੂੰ ਇਹ ਪ੍ਰੋਬਲਮ ਆ ਜਾਂ ਅਸੀਂ ਅੰਦਰੋਂ ਟੁੱਟੇ ਹੋਏ ਹਾਂ, ਕਿਉਂਕਿ ਟੁੱਟੇ ਹੋਏ ਘਰਾਂ ਦੀਆਂ ਤਾਂ ਲੋਕ ਕੋਈ ਚੀਜ਼ ਨਹੀਂ ਛੱਡਦੇ, ਸਭ ਕੁਛ ਲੈ ਜਾਂਦੇ ਆ। ਹੱਸਦੇ ਰਹੋ, ਵਸਦੇ ਰਹੋ, ਖੁਸ਼ੀਆਂ ਮਾਣੋ। ਕਹਿੰਦੇ ਆ, ਉਡਾਣ ਉਨੀ ਕੁ ਭਰਨੀ ਚਾਹੀਦੀ ਏ ਜਿੰਨੀ ਕੁ ਤੁਹਾਡੇ ਖੰਭਾਂ ਵਿੱਚ ਜਾਨ ਏ। ਉਡਾਣ ਉਨੀ ਕੁ ਭਰਨੀ ਚਾਹੀਦੀ ਏ ਜਿੰਨੀ ਤੁਹਾਡੇ ਖੰਭਾਂ ਵਿੱਚ ਜਾਨ ਏ। ਕਿਸੇ ਦਾ ਸਹਾਰਾ ਲੈ ਕੇ ਮੰਜ਼ਿਲ ਤੱਕ ਪਹੁੰਚਣਾ, ਕਿਸੇ ਦਾ ਸਹਾਰਾ ਲੈ ਕੇ ਮੰਜ਼ਿਲ ਤੱਕ ਪਹੁੰਚਣਾ ਬੇਵਕੂਫੀ ਦੀ ਨਿਸ਼ਾਨੀ ਹੁੰਦੀ ਹੈ।